ਹਾਂਜੀ ਸੰਗਤ ਜੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੱਜ ਪਹੁੰਚੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਅਨਾਜ ਮੰਡੀ, ਜਿੱਥੇ ਕਿਸਾਨ ਵਿਰੋਧੀ ਕਾਨਫਰੰਸ ਰੱਖੀ ਹੋਈ ਹੈ। ਜਿਹੜਾ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕਰਿਆ, ਉਹਦੇ ਵਿਰੋਧ 'ਚ ਕਾਨਫਰੰਸ ਰੱਖੀ ਹੋਈ ਹੈ। ਦੇਖੋ ਸੰਗਤ, ਕਿਸਾਨ ਵੀਰ ਵੱਧ ਤੋਂ ਵੱਧ ਆਏ ਹੋਏ ਨੇ, ਕਿੰਨੇ ਵੱਧ ਚੜ੍ਹ ਕੇ। ਜਿੱਧਰ ਨਿਗਾਹ ਮਾਰੋ ਸਾਰੇ ਪਾਸੇ ਕਿਸਾਨ ਵੀਰ ਨੇ।
ਕਿ ਵੀ ਮੈਂ ਔਰੰਗਜ਼ੇਬ ਵਾਲਾ ਕੰਮ ਕਰਿਆ।
ਦੇਖੋ,
ਦੇਖੋ, ਇਹ ਗੁਰੂਆਂ ਦੀਆਂ ਫੌਜਾਂ ਨੇ ਔਰੰਗਜ਼ੇਬ ਨੂੰ
ਸਾਰੇ ਆਰਾਮ ਨਾਲ ਬੈਠੇ ਬੁਲਾਰਿਆਂ ਨੂੰ ਸੁਣ ਰਹੇ ਨੇ।
ਕੇ ਉਹਦੀ ਮੌਤ ਹੋ ਗਈ ਸੀਗੀ ਔਰੰਗਜ਼ੇਬ ਦੀ। ਇਹਦੇ ਨਾਲ ਵੀ ਐਵੇਂ ਹੀ ਹੋਣੀ ਆ। ਇਹ ਨਾ ਘਰ ਕਾ ਨਾ ਘਾਟ ਕਾ, ਕਿਉਂਕਿ ਪਹਿਲਾਂ ਆਪਦਾ ਪਰਿਵਾਰ ਤੋਂ
ਵਿੱਚ ਯੋਧੇ ਵੀ ਆਏ ਹੋਏ ਨੇ, ਛੋਟੇ ਕਿਸਾਨ।
ਨਿੱਜੀ ਜ਼ਿੰਦਗੀ 'ਚ ਨਾ ਜਾ ਕੇ ਰਾਜੀ ਨਹੀਂ ਇੰਨੇ ਕਿ ਇਹਨਾਂ ਨੇ ਬਹੁਤ ਦੁਬਾਰਾ ਦੁਬਾਰਾ ਵਿਆਹ ਕਰਾਉਣ ਵਾਲੇ ਆਮ ਆਦਮੀ ਪਾਰਟੀ ਵਾਲਿਆਂ ਨੇ।
ਇਹ ਦੇਖੋ,
ਹੁਣ ਦੇਖੋ, ਤੁਹਾਡੇ ਬਦਲਾਅ ਸਾਹਮਣੇ ਆ।
ਜਿੱਧਰ ਵੀ ਨਿਗਾਹ ਮਾਰੋਗੇ ਗੱਡੀਆਂ, ਮੋਟਰਸਾਈਕਲ ਤੇ ਬਹੁਤ ਸਾਰੇ ਕਿਸਾਨ ਆ ਵੀ ਰਹੇ ਨੇ। ਕੁਝ ਇੱਧਰ ਉੱਧਰ ਖੜ੍ਹੇ ਨੇ, ਕੁਝ ਪ੍ਰਸ਼ਾਦਾ ਛਕਣ ਗਏ ਨੇ ਤੇ ਇੱਧਰ ਵੀਰ ਪਾਣੀ ਦੀ ਸੇਵਾ, ਪਾਣੀ ਦੀਆਂ ਬੋਤਲਾਂ ਵੰਡ ਰਹੇ ਨੇ ਕਿਸਾਨਾਂ ਨੂੰ, ਕਿਉਂਕਿ ਧੁੱਪ ਬਹੁਤ ਹੈ। ਇਹ ਕਾਫਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਆ ਗਿਆ ਕਾਫਲਾ। ਇਹਨਾਂ ਤੋਂ ਪਹਿਲਾਂ ਹੋਰ ਬੁਲਾਰੇ ਬੋਲ ਰਹੇ ਸੀ। ਡੱਲੇਵਾਲ ਸਾਹਿਬ ਦਾ ਕਾਫਲਾ ਦੇਖੋ, ਉਹ ਜਿਹੜੀ ਸਭ ਤੋਂ ਅੱਗੇ ਐਂਬੂਲੈਂਸ ਗਈ ਆ, ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ। ਹੁਣ ਉਹਨਾਂ ਨੂੰ ਸਟੇਜ 'ਤੇ ਲੈ ਕੇ ਆਉਣਗੇ। ਇਹ ਦੇਖੋ, ਪੰਡਾਲ ਖੁਸ਼ ਹੋ ਗਿਆ ਆਪਣੇ ਸੂਰਮੇ ਨੂੰ ਦੇਖ ਕੇ, ਜਿਹਦੇ ਸਿਰ 'ਤੇ ਛਾਲਾਂ ਮਾਰ ਰਹੇ ਨੇ ਕਿਸਾਨ ਸਾਰੇ, ਵੀ ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਸਾਹਿਬ ਡਟੇ ਹੋਏ ਨੇ, ਉਦੋਂ ਤੱਕ ਕਿਸਾਨ ਵੀ ਪੂਰਾ ਡਟ ਕੇ ਸਾਥ ਦੇ ਰਹੇ ਨੇ, ਕਿਉਂਕਿ ਇਹ ਜਿਹੜੀ ਕਾਨਫਰੰਸ ਹੈ ਇਹ ਇੱਕ ਜ਼ਿਲ੍ਹੇ ਦੀ ਹੈ, ਫਤਿਹਗੜ੍ਹ ਸਾਹਿਬ ਦੀ। ਇਹ ਦੇਖੋ ਜੀ, ਸਟੇਜ 'ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆ ਗਏ ਨੇ, ਐਂਬੂਲੈਂਸ ਤੋਂ ਵਿੱਚੋਂ ਲਿਆਂਦੇ ਨੇ ਹੁਣ ਸਟੇਜ 'ਤੇ। ਹੋਰ ਬੁਲਾਰੇ ਬੋਲ ਰਹੇ ਨੇ ਤੇ ਐਂਡ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਸਪੀਚ ਕਰਨੀ ਹੈ।
ਔਰ ਇੱਕ ਉਹ ਇਨਸਾਨ ਦੇਖੋ, ਜਦੋਂ ਸਤਿਗੁਰ ਸੇਵਾ ਲੈਂਦਾ ਤਾਂ ਉਹਨਾਂ ਨੇ ਕਿਸ ਇਨਸਾਨ ਤੋਂ ਸੇਵਾ ਲੈਣੀ ਹੈ ਕਿ ਰਜੌਰੀ ਪੁੰਛ ਏਰੀਏ ਦੇ ਵਿੱਚ ਪੈਦਾ ਹੁੰਦਾ ਹੈ
ਕਾਕਾ ਸਿੰਘ ਕੋਟੜਾ ਬੋਲ ਰਹੇ ਨੇ। ਇਹ ਦੇਖੋ, ਤੁਹਾਨੂੰ ਨੇੜੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਕਰਾਉਂਦੇ ਹਾਂ।
ਲక్ష్ਮਣ ਦਾਸ। ਫਿਰ ਤੁਹਾਨੂੰ ਪਤਾ ਹੈ ਕਿ ਕਿਵੇਂ ਉਹ ਜਦੋਂ ਸ਼ਿਕਾਰ ਖੇਡਦਾ ਹੈ
ਕਿਸਾਨਾਂ ਨੇ ਜਦੀ ਝੰਡੇ ਉੱਪਰ ਕਰ ਲਏ। ਦੇਖੋ, ਜਿੱਧਰ ਵੀ ਨਿਗਾਹ ਮਾਰੋਗੇ ਤੁਹਾਨੂੰ ਹਰੇ ਝੰਡੇ
ਤਾਂ ਹਿਰਨੀ ਦੇ ਪੇਟ ਦੇ ਵਿੱਚੋਂ ਜਦੋਂ
ਦਿਖਦੇ ਮਿਲਣਗੇ।
ਬੱਚੇ ਨਿਕਲਦੇ ਆ, ਉਹਦੇ ਤੀਰ ਦੇ ਨਾਲ ਹਿਰਨੀ ਵੀ ਮਰ ਜਾਂਦੀ ਹੈ ਤੇ ਉਹਦੇ ਬੱਚੇ ਵੀ ਤੜਫ ਤੜਫ ਕੇ ਕਰ ਤੋਂ ਭਾਵ ਕਿ ਉਹ ਵੈਰਾਗੀ ਬਣ ਜਾਂਦਾ।
ਕਾਕਾ ਸਿੰਘ ਕੋਟੜਾ। ਇਹ ਦੇਖੋ, ਬੈਠੇ ਨੇ ਕਿਸਾਨ। ਇੱਕ ਪਾਸੇ ਪ੍ਰਸ਼ਾਦਾ ਲੰਗਰ ਚੱਲ ਰਿਹਾ, ਉੱਧਰ ਗਏ ਹੋਏ ਨੇ ਬਹੁਤ ਸਾਰੇ। ਇਹ ਤੋਂ ਬਾਅਦ ਅਰਦਾਸ ਹੋਣੀ ਆ। ਡੱਲੇਵਾਲ ਸਾਹਿਬ ਨੇ ਸਪੀਚ ਕਰਕੇ ਅਰਦਾਸ ਹੋਣੀ ਆ। ਧੰਨਵਾਦ ਦੋਸਤੋ।
ਵਾਹਿਗੁਰੂ ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਮ ਹੀ ਪਾਤਸ਼ਾਹੀਓਂ ਕੇ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨਾਮ ਜਪਿਆ, ਵੰਡ ਛਕਿਆ, ਦੇਗ ਜਲਾਈ ਤੇ ਵਾਹੀ ਤੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੇ ਸੁਧਾਰ ਹਿੱਤ ਕੁਰਬਾਨੀਆਂ ਕੀਤੀਆਂ, ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ ਜੀ ਬਖਸ਼ੋ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ, ਖਾਲਸਾ ਜੀ ਸਾਹਿਬ ਬੋਲੋ ਜੀ। ਸਤਿਗੁਰੂ ਜੀ ਤੇਰੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਮਾਲਕ ਆਪ ਅਕਾਲ ਪੁਰਖ ਵਾਹਿਗੁਰੂ। ਸਤਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪਤਿਆਂ ਦੀ ਪਤ, ਨਿਧਿਰਿਆਂ ਦੀ ਧਿਰ। ਦੀਨ ਦਿਆਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਦੀ ਧਰਤੀ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ ਅੱਜ ਕਿਸਾਨ ਵੀਰਾਂ ਵੱਲੋਂ ਇਕੱਠੇ ਹੋ ਕੇ ਇੱਕ ਕਾਨਫਰੰਸ ਰੱਖੀ ਗਈ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਾਨਫਰੰਸ ਕਰਦਿਆਂ ਉਸ ਵਿੱਚ ਅੱਜ ਸੰਗਤ ਵੱਲੋਂ ਵੱਡੇ ਪੱਧਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਕਿਸਾਨੀ ਘੋਲ ਨੂੰ ਲੈ ਕੇ, MSP ਦੀ ਗਰੰਟੀ ਨੂੰ ਲੈ ਕੇ, ਸਤਿਗੁਰ ਸੱਚੇ ਪਾਤਸ਼ਾਹ ਕਿਸਾਨਾਂ ਦਾ ਕਰਜ਼ਾ ਮੁਕਤ ਨੂੰ ਲੈ ਕੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਨੂੰ ਲੈ ਕੇ, 12 ਮੰਗਾਂ ਹੋਰ ਨਾਲ ਲੈ ਕੇ ਸਤਿਗੁਰ ਸੱਚੇ ਪਾਤਸ਼ਾਹ ਸੰਘਰਸ਼ ਕਰ ਰਹੇ ਸਨ। ਉਹਨਾਂ ਨੇ ਆਪ ਜੀ ਦੇ ਹੁਕਮਾਂ ਦੇ ਅਨੁਸਾਰ ਸਤਿਗੁਰ ਸੱਚੇ ਪਾਤਸ਼ਾਹ ਆਪਣਾ ਜੀਵਨ ਦਾਅ ਤੇ ਲਾਇਆ। ਆਪ ਜੀ ਦਾ ਭਜਨ ਹੈ, ਜਾਉ ਤਉ ਪ੍ਰੇਮ ਜੀਵਨ ਕਾ ਚਾਉ, ਸਿਰ ਤਰ ਤਲੀ ਗਲੀ ਚਲੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਹਾ ਨਾ ਕੀਜੈ। ਸਤਿਗੁਰੂ ਉਸ ਹੁਕਮਾਂ ਨੂੰ ਵੇਖਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਆਪਣਾ ਜੀਵਨ ਦਾਅ ਤੇ ਲਾਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਸਮੇਂ ਦੀਆਂ ਸਰਕਾਰਾਂ ਨੇ ਕਿਸੇ ਤਰ੍ਹਾਂ ਹੇਰ ਫੇਰ ਕਰਕੇ ਗਰੀਬ ਨਵਾਜ਼ ਸਤਿਗੁਰੂ ਜੀਓ ਉਸ ਮੋਰਚੇ ਨੂੰ ਖੇੜ ਦਿੱਤਾ। ਗਰੀਬ ਨਵਾਜ਼ ਇਸ ਵਕਤ ਪੂਰੀ ਸੰਗਤ ਵੱਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਹੁਕਮ ਕੀਤਾ ਗਿਆ ਕਿ ਜੋ ਉਹਨਾਂ ਨੇ ਕਹਿ ਲਿਆ ਸੀ ਅਨਸ਼ਨ ਦਾ, ਉਹਨੂੰ ਖਤਮ ਕੀਤਾ ਜਾਵੇ ਤੇ ਨਵੇਂ ਸਿਰੇ ਤੇ ਲੜਾਈ ਜਿਹੜੀ ਉਹ ਆਰੰਭੀ ਜਾਵੇ। ਸੋ ਸਤਿਗੁਰੂ ਜੀ ਆਪ ਜੀ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੀ ਧਰਤੀ ਦੇ ਉੱਤੇ ਦੋ ਛੋਟੇ ਬੱਚਿਆਂ ਦੇ ਜੈਕਾਰਿਆਂ ਨੇ ਆਪ ਦਾ ਸੰਕੇਤ ਦਿੱਤਾ ਗਰੀਬ ਨਿਵਾਜ ਸਤਿਗੁਰੂ ਕਿ ਆਪ ਵੀ ਚਾਹੁੰਦੇ ਹੋ ਕਿ ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਇਹ ਲੜਾਈ ਨੂੰ ਹੋਰ ਅੱਗੇ ਲੰਬਣ। ਇਸ ਕਰਕੇ ਆਪ ਜੀ ਕੋਲੋਂ ਖਿਮਾ ਮੰਗਦੇ ਹਾਂ, ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਪ ਜੀ ਕਿਰਪਾ ਕਰਿਓ, ਸਾਡੀ ਇਸ ਲੜਾਈ ਨੂੰ ਸੰਪੂਰਨ ਕਰਾਇਓ। ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿੰਨੀਆਂ ਵੀ ਮੰਗਾਂ ਸਤਿਗੁਰੂ ਸੱਚੇ ਪਾਤਸ਼ਾਹ ਲੜਦੇ ਰਹੀਏ। ਇਸ ਅਨਸ਼ਨ ਨੂੰ ਖਤਮ ਕਰਨ ਦੀ ਤੁਸੀਂ ਆਗਿਆ ਦਿਓ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਜੋ ਜੀ ਆਪ ਦੇ ਦਰ ਆਵੇ, ਰਾਜੀ ਤੇ ਪ੍ਰਸੰਨ ਜਾਵੇ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।